ਹੈਲੋ ਦੋਸਤੋ, ਤੁਸੀਂ ਦੇਖ ਰਹੇ ਹੋ KS motivation. ਦੋਸਤੋ, ਮੇਰੀ ਅੱਜ ਦੀ ਵੀਡੀਓ ਬਹੁਤ ਮਹੱਤਵਪੂਰਨ ਹੋਣ ਵਾਲੀ ਹੈ ਉਹਨਾਂ ਬੱਚਿਆਂ ਲਈ ਜਿਹੜੇ ਪਲੱਸ ਟੂ ਤੋਂ ਬਾਅਦ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਣ ਦੀ ਤਿਆਰੀ ਕਰ ਰਹੇ ਨੇ। ਦੋਸਤੋ, ਕਈ ਬੱਚੇ ਅ, ਭਰਤੀ ਦਾ ਨੋਟੀਫਿਕੇਸ਼ਨ ਹੋਣ ਤੋਂ ਬਾਅਦ ਹੀ ਤਿਆਰੀ ਸ਼ੁਰੂ ਕਰਦੇ ਨੇ, ਲੇਕਿਨ ਜਦੋਂ ਟ੍ਰਾਇਲ ਹੁੰਦੇ ਨੇ ਜਾਂ ਟੈਸਟ ਹੁੰਦੇ ਨੇ, ਫਿਰ ਫੇਲ ਹੋ ਜਾਂਦੇ ਨੇ ਔਰ ਪਛਤਾਉਂਦੇ ਨੇ। ਦੋਸਤੋ, ਪ੍ਰੈਕਟਿਸ ਉਹਨਾਂ ਨੂੰ ਪਲੱਸ ਟੂ ਕਰਨ ਤੋਂ ਤੁਰੰਤ ਬਾਅਦ ਹੀ ਸ਼ੁਰੂ ਕਰ ਦੇਣੀ ਚਾਹੀਦੀ ਹੈ, ਜਿਹਦੇ ਲਈ ਬਹੁਤ ਸਾਰੀ ਸਮੱਗਰੀ ਮਾਰਕੀਟ ਦੇ ਵਿੱਚ ਅਵੇਲੇਬਲ ਹੈ। ਅੱਜ ਮੈਂ ਤੁਹਾਨੂੰ ਵਿਸਤਾਰਪੂਰਵਕ ਭਰਤੀ ਹੋਣ ਦੀਆਂ ਸ਼ਰਤਾਂ ਬਾਰੇ ਦੱਸੂਗਾ। ਸਭ ਤੋਂ ਪਹਿਲਾਂ ਭਰਤੀ ਹੋਣ ਲਈ ਲੜਕਿਆਂ ਦੇ ਵਿੱਚ ਹਾਈਟ ਜਿਹੜੀ ਹੈ ਪੰਜ ਫੁੱਟ ਸੱਤ ਇੰਚ ਹੋਣੀ ਜ਼ਰੂਰੀ ਹੈ ਔਰ ਲੜਕੀਆਂ ਲਈ ਹਾਈਟ ਪੰਜ ਫੁੱਟ ਦੋ ਇੰਚ ਹੁੰਦੀ ਹੈ। ਤੇ ਇਹਦੇ ਵਿੱਚ ਤਿੰਨ ਟ੍ਰਾਇਲ ਹੁੰਦੇ ਨੇ: ਲੌਂਗ ਜੰਪ, ਹਾਈ ਜੰਪ ਤੇ ਰਨਿੰਗ। ਬਹੁਤ ਸਾਰੇ ਬੱਚੇ ਰਨਿੰਗ ਵਿੱਚ ਰਹਿ ਜਾਂਦੇ ਨੇ, ਹਾਈ ਜੰਪ ਵਿੱਚ ਰਹਿ ਜਾਂਦੇ ਨੇ ਤੇ ਲੌਂਗ ਜੰਪ ਵਿੱਚ ਰਹਿ ਜਾਂਦੇ ਨੇ। ਇਹਦੀ ਪ੍ਰੈਕਟਿਸ ਰੈਗੂਲਰ ਕਰਨੀ ਚਾਹੀਦੀ ਹੈ ਤੇ ਇਹਦੇ ਲਈ ਤੁਹਾਡਾ ਸੋਲਾਂ ਸੌ ਮੀਟਰ ਦੀ ਇੱਕ ਰਨਿੰਗ ਹੁੰਦੀ ਹੈ ਔਰ ਜਿਹੜੀ ਸਾਢੇ ਛੇ ਮਿੰਟ ਦੇ ਵਿੱਚ ਲੜਕਿਆਂ ਨੇ ਪੂਰੀ ਕਰਨੀ ਹੁੰਦੀ ਹੈ, ਤੇ ਲੜਕੀਆਂ ਨੂੰ ਇਹੀ ਦੌੜ ਅੱਠ ਸੌ ਮੀਟਰ ਦੀ ਕਰਨੀ ਹੁੰਦੀ ਹੈ ਔਰ ਸਾਢੇ ਚਾਰ ਮਿੰਟ ਦੇ ਵਿੱਚ ਪੂਰੀ ਕਰਨੀ ਹੁੰਦੀ ਹੈ। ਜਿਹੜਾ ਹਾਈ ਲੌਂਗ ਜੰਪ ਹੈ, ਉਹ ਲੜਕਿਆਂ ਦਾ ਤਿੰਨ ਪੁਆਇੰਟ ਅੱਸੀ ਮੀਟਰ ਹੁੰਦਾ ਤੇ ਇਹ ਜਿਹੜਾ ਉਹਨਾਂ ਨੇ ਕਲੀਅਰ ਕਰਨ ਲਈ ਤਿੰਨ ਚਾਂਸ ਉਹਨਾਂ ਨੂੰ ਮਿਲਦੇ ਆ, ਜਦ ਕਿ ਦੌੜ ਦੇ ਵਿੱਚ ਇੱਕੋ ਚਾਂਸ ਹੀ ਹੁੰਦਾ। ਜਿਹੜਾ ਹਾਈ ਜੰਪ ਹੈ, ਉਹ ਹੁੰਦਾ ਇੱਕ ਪੁਆਇੰਟ ਦਸ ਮੀਟਰ। ਸੋ ਦੋਸਤੋ, ਇਸ ਤੋਂ ਇਲਾਵਾ ਭਰਤੀ ਲਈ ਦੋ ਰਿਟਨ ਟੈਸਟ ਹੁੰਦੇ ਨੇ ਔਰ ਪੰਜਾਬੀ ਦਾ ਪਾਸ ਹੋਣਾ ਬਹੁਤ ਜ਼ਰੂਰੀ ਹੁੰਦਾ, ਜਿਹਦੇ ਵਿੱਚ ਅੱਜ ਕੱਲ੍ਹ ਪੰਜਾਬੀ ਦਾ ਇੱਕ ਪੰਜਾਹ ਨੰਬਰ ਦਾ ਐਲੀਜੀਬਿਲਟੀ ਟੈਸਟ ਰੱਖ ਦਿੱਤਾ ਗਿਆ ਹੈ ਔਰ ਉਹਦੇ ਨੰਬਰ ਕਾਊਂਟ ਨਹੀਂ ਹੁੰਦੇ, ਲੇਕਿਨ ਉਹਦੇ ਵਿੱਚੋਂ ਪੰਜਾਹ ਪਰਸੈਂਟ ਨੰਬਰ ਲੈਣੇ ਬਹੁਤ ਜ਼ਰੂਰੀ ਹੁੰਦੇ ਨੇ। ਜਿਹੜੇ ਬੱਚੇ ਉਹ ਟੈਸਟ ਕਲੀਅਰ ਕਰ ਜਾਂਦੇ ਨੇ, ਉਹਨਾਂ ਦਾ ਹੀ ਦੋ ਨੰਬਰ ਟੈਸਟ ਜਿਹੜਾ ਮੇਨ ਹੈ, ਉਹ ਚੈੱਕ ਕੀਤਾ ਜਾਂਦਾ ਪੇਪਰ, ਅਦਰਵਾਈਜ਼ ਉਹਨਾਂ ਦਾ ਪੇਪਰ ਚੈੱਕ ਨਹੀਂ ਕੀਤਾ ਜਾਂਦਾ। ਦੂਜਾ ਪੇਪਰ ਜਿਹੜਾ ਉਹਨਾਂ ਦਾ ਹੁੰਦਾ ਹੈ, ਉਹ ਹੁੰਦਾ ਹੈ ਸੌ ਨੰਬਰ ਦਾ ਔਰ ਆਬਜੈਕਟਿਵ ਟਾਈਪ ਹੁੰਦਾ, ਆਨਲਾਈਨ ਹੁੰਦਾ, ਜਿਹਦੇ ਵਿੱਚ ਅੱਜ ਕੱਲ੍ਹ ਸਰਕਾਰ ਨੇ ਉਹਦੀ ਨੈਗੇਟਿਵ ਮਾਰਕਿੰਗ ਜਿਹੜੀ ਬੰਦ ਕਰ ਦਿੱਤੀ ਗਈ ਹੈ। ਤੁਸੀਂ ਸੌ ਦਾ ਸੌ ਨੰਬਰ ਜਿਹੜਾ ਆ ਪੇਪਰ ਹੈ ਐਗਜ਼ੈਂਪਟ ਕਰ ਸਕਦੇ ਹੋ, ਸਾਰੇ ਕੁਐਸਚਨ ਤੁਸੀਂ ਸੋਲਵ ਕਰ ਸਕਦੇ ਹੋ, ਕੋਈ ਨੈਗੇਟਿਵ ਮਾਰਕਿੰਗ ਨਹੀਂ ਹੁੰਦੀ। ਇਸ ਤੋਂ ਇਲਾਵਾ ਦੋਸਤੋ, ਹਮੇਸ਼ਾ ਰੈਗੂਲਰ ਆਪਣੀ ਪ੍ਰੈਕਟਿਸ ਕਰੋ ਔਰ ਮਾਰਕੀਟ ਦੇ ਵਿੱਚ ਕਿਤਾਬਾਂ ਅਵੇਲੇਬਲ ਨੇ, ਉਹਨਾਂ ਨੂੰ ਪੜ੍ਹਦੇ ਰਹੋ। ਪੇਪਰ ਨੋਟੀਫਿਕੇਸ਼ਨ ਹੋਣ ਤੋਂ ਪਹਿਲਾਂ ਹੀ ਪੇਪਰ ਦੀ ਤਿਆਰੀ ਤੁਸੀਂ ਸ਼ੁਰੂ ਕਰ ਦਿਓ ਤੇ ਤੁਸੀਂ, ਮੈਂ ਦਾਅਵੇ ਨਾਲ ਕਹਿੰਦਾ ਕਿ ਤੁਸੀਂ ਯਕੀਨੀ ਤੌਰ ਤੇ ਭਰਤੀ ਹੋ ਜਾਓਗੇ, ਜੇ ਤੁਹਾਡਾ ਪੱਕਾ ਇਰਾਦਾ ਹੋਏਗਾ। ਲੇਕਿਨ ਇਹਦੇ ਲਈ ਤੁਸੀਂ ਕੋਸ਼ਿਸ਼ ਕਰਦੇ ਰਹੋ ਔਰ ਮੌਕ ਟੈਸਟ ਕਰਦੇ ਰਹੋ, ਬਾਰ-ਬਾਰ ਤੁਸੀਂ ਪ੍ਰੈਕਟਿਸ ਕਰਦੇ ਰਹੋ। ਮੇਰੀਆਂ ਇਹੋ ਜਿਹੀਆਂ ਵੀਡੀਓਜ਼ ਦੇਖਣ ਲਈ ਮੇਰੇ ਜਿਹੜੇ ਨਵੇਂ ਸਰੋਤੇ ਨੇ, ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਤੁਹਾਨੂੰ ਜਿਹੜੀ ਨੋਟੀਫਿਕੇਸ਼ਨਸ ਅਪਡੇਟ ਤੁਹਾਡੇ ਤੱਕ ਪਹੁੰਚਦੇ ਰਹਿਣ। ਧੰਨਵਾਦ ਦੋਸਤੋ।